ਨਹੀਂ ਦਿੰਦੇ। ਹਾਏ ਹਾਏ। ਐਨਐਚਐਮ ਯੂਨੀਅਨ ਜਿੰਦਾਬਾਦ, ਐਨਐਚਐਮ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਖਜ਼ਾਨਾ ਮੰਤਰੀ ਮੁਰਦਾਬਾਦ, ਖਜ਼ਾਨਾ ਮੰਤਰੀ ਮੁਰਦਾਬਾਦ, ਖਜ਼ਾਨਾ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੱਕੇ ਨਹੀਂ ਕਰਦੇ, ਹਾਏ ਹਾਏ। ਪੱਕੇ ਨਹੀਂ ਕਰਦੇ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੱਕੇ ਨਹੀਂ ਕਰਦੇ, ਹਾਏ ਹਾਏ। ਸਮੇਂ ਸਿਰ ਤਨਖਾਹ ਨਹੀਂ ਦਿੰਦੇ, ਹਾਏ ਹਾਏ। ਸਮੇਂ ਸਿਰ ਤਨਖਾਹ।
ਹਾਂਜੀ ਸਰ ਜੀ, ਅੱਜ ਕੀ ਮਸਲਾ ਧਰਨਾ ਲਗਾਇਆ ਗਿਆ?
ਸਰ ਜੀ, ਸਾਡੀਆਂ ਤਨਖਾਹਾਂ ਨੇ ਪਹਿਲਾਂ ਹੀ ਬਹੁਤ ਘੱਟ ਨੇਗੀਆਂ ਤੇ ਉਹ ਵੀ ਸਾਨੂੰ ਸਮੇਂ ਸਿਰ ਨਹੀਂ ਮਿਲਦੀਆਂ। ਇਸ ਕਰਕੇ ਅਸੀਂ ਅੱਜ ਅਠਾਈ ਤਰੀਕ, ਅਠਾਈ ਚੌਥੇ ਮਹੀਨੇ ਨੂੰ ਬੈਠੇ ਹਾਂ ਤੇ ਅੱਜ ਅਠਾਈ ਤਰੀਕ ਹੋ ਗਈ, ਸਾਨੂੰ ਅੱਜ ਤੱਕ ਤਨਖਾਹ ਨਹੀਂ ਮਿਲੀ ਹੈਗੀ। ਇਹ ਉਹ ਸਰਕਾਰ ਹੈ ਜਿਹਨੇ ਸਾਨੂੰ ਐਨਐਚਐਮ ਦੇ ਕਾਮੇ ਨੂੰ ਇਹ ਕਿਹਾ ਸੀ ਵੀ ਅਸੀਂ ਤੁਹਾਨੂੰ ਅੱਗੇ ਜਦੋਂ ਸ- ਅਸੀਂ ਸੱਤਾ 'ਚ ਆ ਗਏ, ਸਭ ਤੋਂ ਪਹਿਲਾਂ ਕਿ ਤੁਹਾਨੂੰ ਪੱਕੇ ਕਰਾਂਗੇ। ਪਰ ਤਿੰਨ ਸਾਲ ਤੋਂ ਜ਼ਿਆਦਾ ਇਹਨਾਂ ਦੀ ਸਰਕਾਰ ਆਉਣ ਦੇ ਬਾਵਜੂਦ, ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇਹਨਾਂ ਨੇ ਅਜੇ ਤੱਕ ਸਾਡੀ ਕਿਸੇ ਤਰ੍ਹਾਂ ਦੀ ਕੋਈ ਸਾਰ ਨਹੀਂ ਲਈ। ਇਹ ਸਰਕਾਰ ਤਾਂ ਦੂਜੀਆਂ ਸਰਕਾਰਾਂ ਵਾਂਗੂ ਨਿਕਲੀ ਹੈ। ਉਹਦਾ ਹਲੇ ਫੇਰ ਵੀ ਸਾਨੂੰ ਕਦੇ ਪੰਜ ਪਰਸੈਂਟ ਦਾ, ਕਦੇ ਦਸ ਪਰਸੈਂਟ ਦਾ, ਸਮੇਂ ਦੇ ਅਕੋਰਡਿੰਗ ਕੁਛ ਨਾ ਕੁਛ ਸਾਨੂੰ ਕਰਦੇ ਰਹਿੰਦੇ ਸੀ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ। ਇਹ ਉਹੀ ਸਰਕਾਰ, ਇਹਨਾਂ ਦੇ ਐਮਐਲਏ ਜਿੱਤਣ ਤੋਂ ਪਹਿਲਾਂ, ਸੱਤਾ 'ਚ ਆਉਣ ਤੋਂ ਪਹਿਲਾਂ ਜੋ ਇਹਨਾਂ ਦੇ ਉਮੀਦਵਾਰ ਸੀ, ਉਹ ਸਾਡੇ ਨਾਲ ਕੇ ਧਰਨਿਆਂ 'ਚ ਬਹਿੰਦੇ ਹੁੰਦੇ, ਸਾਡੇ ਨਾਲ ਵਾਅਦੇ ਕਰਦੇ ਹੁੰਦੇ ਵੀ ਅਸੀਂ ਹਮੇਸ਼ਾ ਹੀ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ, ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ। ਉੱਤੋਂ ਕੀ ਹੋਇਆ, ਪਹਿਲਾਂ ਵਾਲੀ ਸਰਕਾਰ ਨੇ ਸਾਨੂੰ ਤਨਖਾਹ ਦਾ ਘੱਟੋ ਘੱਟ ਸਮੇਂ ਸਿਰ ਮਿਲ ਜਾਂਦੀਆਂ ਸੀ। ਇਹ ਸਰਕਾਰ ਦੇ ਸਮੇਂ ਸਾਨੂੰ ਜਿਹੜੀ ਤਨਖਾਹ ਗਈ, ਉਹ ਵੀ ਸਮੇਂ ਸਿਰ ਨਹੀਂ ਮਿਲਦੀ। ਅੱਜ ਅਠਾਈ ਤਰੀਕ ਹੋ ਗਈ ਹੈ, ਅੱਜ ਤੱਕ ਸਾਨੂੰ ਤਨਖਾਹ ਨਹੀਂ ਮਿਲੀ ਹੈਗੀ। ਤੁਸੀਂ ਲਾ ਲਓ ਵੀ ਇਦਾਂ ਸਾਡੇ ਫਿਰ ਘਰ ਪਰਿਵਾਰ ਦੇ ਖਰਚੇ ਨੇਗੇ ਜਾਂ ਜੋ ਐਕਸਟਰਾ ਉਹ ਹੁੰਦੇ ਆ, ਸਾਰਿਆਂ ਨੇ ਲੋਨ ਕਰਾਇਆ ਹੋਇਆ, ਸਮੇਂ ਸਿਰ ਕਿਸ਼ਤਾਂ ਵਗੈਰਾ, ਸਾਡੇ ਤੋਂ ਸਿਬਲ ਤੱਕ ਵੀ ਲੋ ਹੋ ਰਹੇ ਨੇ। ਦੱਸੋ ਕੀ ਕਰੀਏ ਇਹਨਾਂ ਸਰਕਾਰਾਂ ਦਾ? ਇਹੀ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਅੱਜ ਜਿਹੜਾ ਧਰਨਾ, ਵੀ ਸਾਨੂੰ ਜਿਹੜੀਆਂ ਤਨਖਾਹਾਂ ਨੇ ਸਾਡੀਆਂ ਉਹ ਸਮੇਂ ਸਿਰ ਦਿੱਤੀਆਂ ਜਾਣ, ਤਾਂ ਜੋ ਸਾਨੂੰ ਜਿਹੜਾ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ। ਸਮਾਜ ਦੇ ਵਿੱਚ ਰਹਿਣੇ ਆ, ਜੇ ਚਾਰ ਜੇਬ 'ਚ ਰੁਪਈਏ ਹੋਣਗੇ ਤਾਂ ਅਸੀਂ ਸਮਾਜ 'ਚ ਤਰੀਕੇ ਨਾਲ ਰਹਿ ਸਕਦੇ ਹਾਂ, ਨਹੀਂ ਤਾਂ ਫਿਰ ਉੱਥੇ ਨਮੋਸ਼ੀ ਦਾ ਸਾਹਮਣਾ ਸਾਨੂੰ ਕਰਨਾ ਹੀ ਪੈਂਦਾ। ਤੇ ਅਸੀਂ ਸਰਕਾਰ ਨੂੰ ਇੱਕ ਵਾਰ ਫਿਰ ਤੋਂ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਸਾਡੀਆਂ ਤਨਖਾਹਾਂ ਨੇ ਸਮੇਂ ਸਿਰ ਪਾਈਆਂ ਜਾਣ ਤੇ ਸਾਨੂੰ ਪੱਕੇ ਕਰਨ ਦਾ ਜਿਹੜਾ ਕੰਮ ਆ ਉਹ ਛੇਤੀ ਤੋਂ ਛੇਤੀ ਸ਼ੁਰੂ ਕੀਤਾ ਜਾਵੇ, ਨਹੀਂ ਤਾਂ ਫਿਰ ਇੱਕ ਦਿਨ ਸਾਰੇ ਜਿਹੜੇ ਹਸਪਤਾਲਾਂ ਦੇ ਵਿੱਚ ਜਿੰਨੇ ਨੈਸ਼ਨਲ ਹੈਲਥ ਮਿਸ਼ਨ ਦੇ ਕੰਮ ਨੇ, ਆਉਣ ਵਾਲੇ ਸਮੇਂ 'ਚ ਉਹ ਕੰਮ ਬੰਦ ਕਰਕੇ ਪ੍ਰੋਪਰਲੀ ਇਦਾਂ ਹੀ ਦਰੀਆਂ ਤੇ ਬੈਠਣ ਨੂੰ ਮਜਬੂਰ ਹੋਵਾਂਗੇ, ਕਿਉਂਕਿ ਸਾਡੀ ਮਜਬੂਰੀ ਹੈ, ਸਾਡਾ ਕੋਈ ਸ਼ੌਂਕ ਨਹੀਂ ਹੈ ਕੰਮ ਛੱਡਣਾ ਜਾਂ ਦਰੀਆਂ ਤੇ ਬੈਠਣਾ। ਧੰਨਵਾਦ।
ਹਾਂਜੀ ਸਰ ਜੀ, ਅੱਜ ਧਰਨਾ ਲਗਾਇਆ, ਕੀ ਮਸਲਾ ਹੈ?
ਅਸੀਂ ਸਰ ਨੈਸ਼ਨਲ ਹੈਲਥ ਮਿਸ਼ਨ ਦੇ ਕਰਮਚਾਰੀ ਹਾਂ ਪੰਜਾਬ ਦੇ। ਅੱਜ ਅਠਾਈ ਤਰੀਕ ਹੋ ਗਈ, ਸਾਨੂੰ ਅੱਜ ਤੱਕ ਤਨਖਾਹ ਨਹੀਂ ਮਿਲੀ। ਉਹਦੇ ਸੰਬੰਧ ਵਿੱਚ ਇਹ ਜਿਹੜਾ ਧਰਨਾ ਹੈਗਾ ਤੇ ਨਾਲ ਨਾਲ ਇਹ ਧਰਨਾ ਹੈਗਾ ਵੀ ਸਾਨੂੰ ਇਹ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀਗੇ, ਉਹਨਾਂ ਦੇ ਸਰਕਾਰ ਬਿਲਕੁਲ ਵੀ ਜਿਹੜਾ ਪੂਰਾ ਨਹੀਂ ਉਤਰੀ ਹੈਗੀ। ਸਰਕਾਰ ਨੇ ਹਮੇਸ਼ਾ ਸਾਨੂੰ ਲਾਰਿਆਂ 'ਚ ਹੀ ਰੱਖਿਆ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੱਕੇ ਕੀਤਾ ਜਾਵੇ।
ਲੋਇਲਟੀ ਬੋਨਸ ਦਿੱਤਾ ਜਾਵੇ ਤੇ ਨਾਲ ਨਾਲ ਸਾਨੂੰ ਜਿਹੜੀਆਂ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਸਾਡੀਆਂ ਤਨਖਾਹਾਂ ਜਿਹੜੀਆਂ ਸਮੇਂ ਸਿਰ ਪਾ ਦਿੱਤੀਆਂ ਜਾਣ। ਪਹਿਲਾਂ ਵਾਲੀਆਂ ਸਰਕਾਰਾਂ ਦੇ ਸਮੇਂ ਸਾਡੀਆਂ ਘੱਟੋ ਘੱਟ ਤਨਖਾਹਾਂ ਜਿਹੜੀਆਂ ਉਹ ਸਮੇਂ ਸਿਰ ਤਾਂ ਪੈ ਜਾਂਦੀਆਂ ਸੀ। ਅੱਜ ਅਠਾਈ ਤਰੀਕ ਹੋਈ ਤੁਹਾਡੇ ਸਾਹਮਣੇ, ਅੱਜ ਤੱਕ ਸਾਡੀ ਤਨਖਾਹ ਨਹੀਂ ਪਈ। ਅੱਜ ਸ਼ਾਮ ਤੱਕ ਜਾਂ ਆਉਣ ਵਾਲੇ ਦਿਨਾਂ 'ਚ ਦੇਖੋ ਕਦੋਂ ਸਾਡੀ ਤਨਖਾਹ ਮਿਲਦੀ ਹੈ। ਤੇ ਅਸੀਂ ਸਰਕਾਰ ਨੂੰ ਇਹੀ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਸਮੇਂ ਸਿਰ ਤਨਖਾਹਾਂ ਦਿੱਤੀਆਂ ਜਾਣ ਤਾਂ ਜੋ ਸਾਡੇ ਜਿਹੜਾ ਘਰ ਦਾ ਗੁਜ਼ਾਰਾ ਉਹ ਸਮੇਂ ਸਿਰ ਚੱਲ ਸਕੇ। ਇਹਨਾਂ ਮਹੀਨੇ ਤੁਹਾਨੂੰ ਪਤਾ ਵੈਸੇ ਹੀ ਬੱਚਿਆਂ ਦੀਆਂ ਐਡਮਿਸ਼ਨਾਂ ਕਰਾਉਣੀਆਂ ਹੁੰਦੀਆਂ ਨੇ, ਸਾਰੇ ਮੈਰਿਡ ਨੇਗੇ, ਪਰਿਵਾਰ ਨੇ ਸਾਡੇ ਤੇ ਸਕੂਲਾਂ ਦੇ ਬੜੇ ਖਰਚੇ ਨੇ, ਤੇ ਤਾਂ ਕਰਕੇ ਜਿਹੜਾ ਸਾਡਾ ਹੈਗਾ ਸਿਸਟਮ ਆ ਸਾਡਾ ਪ੍ਰੋਪਰਲੀ, ਸਾਡਾ ਸਮਾਜਿਕ ਪਰਿਵਾਰਕ ਜਿਹੜਾ ਸਿਸਟਮ ਹੈ ਉਹ ਸਹੀ ਤਰੀਕੇ ਨਾਲ ਚੱਲ ਸਕੇ। ਸਾਨੂੰ ਤਨਖਾਹ 'ਚ ਵਾਧੇ ਕੀਤੇ ਜਾਣ, ਪੱਕੇ ਕੀਤਾ ਜਾਵੇ ਤੇ ਸਾਨੂੰ ਸਮੇਂ ਸਿਰ ਜਿਹੜੀਆਂ ਤਨਖਾਹਾਂ ਨੇ ਉਹ ਮਿਲਦੀਆਂ ਰਹਿਣ। ਧੰਨਵਾਦ ਸਰ।